ਸਰਦੂਲਗੜ੍ਹ ਦੇ ਜਿਹੜੇ ਲੀਡਰ ਨੇ, ਉਹਨਾਂ ਦੇ ਵਿੱਚ ਸਭ ਤੋਂ ਵੱਡਾ ਲੀਡਰ ਜਿਸ ਨੂੰ ਮੰਨਿਆ ਗਿਆ ਹੁਣ ਤੱਕ, ਉਹ ਟਕਸਾਲੀ ਅਕਾਲੀ ਲੀਡਰ ਸਰਦਾਰ ਬਲਵਿੰਦਰ ਸਿੰਘ ਭੂੰਦੜ, ਜਿਹੜੇ ਸਭ ਤੋਂ ਪੁਰਾਣੇ ਲੀਡਰ ਨੇ, ਜਿਹੜੇ ਲਗਭਗ 70 ਸਾਲ ਤੋਂ ਇਸ ਇਲਾਕੇ ਦੇ ਵਿੱਚ ਰਾਜਨੀਤੀ ਕਰ ਰਹੇ ਨੇ। ਦੂਜੇ ਲੀਡਰ ਨੇ ਸਰਦਾਰ ਅਜੀਤ ਇੰਦਰ ਸਿੰਘ ਮੋਫਰ, ਜਿਹੜੇ ਕਾਂਗਰਸ ਪਾਰਟੀ ਦੇ ਨਾਲ ਰਿਲੇਟਡ ਨੇਗੇ ਤੇ ਉਹਨਾਂ ਦਾ ਪਰਿਵਾਰ ਵੀ ਆਜ਼ਾਦੀ ਤੋਂ ਬਾਅਦ ਲਗਾਤਾਰ ਰਾਜਨੀਤੀ ਦੇ ਵਿੱਚ ਜੁੜਿਆ ਰਿਹਾ ਹੈਗਾ ਤੇ ਹੁਣ ਤੱਕ ਉਹ ਰਾਜਨੀਤੀ ਦੇ ਵਿੱਚ ਸਰਗਰਮ ਨੇ। ਤੇ ਪੰਜਾਬ ਦੇ ਸਰਦੂਲਗੜ੍ਹ ਹਲਕੇ ਤੋਂ ਮੌਜੂਦਾ ਐਮਐਲਏ ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ, ਜਿਹੜੇ ਇਸ ਵਕਤ ਲਗਭਗ 40-42 ਹਜ਼ਾਰ ਵੋਟ ਤੋਂ ਜਿੱਤ ਕੇ ਸਰਦੂਲਗੜ੍ਹ ਹਲਕੇ ਦੀ ਰਹਿਨੁਮਾਈ ਕਰ ਰਹੇ। ਕਾਲ ਜੀ ਦੋਸਤੋ, ਮੈਂ ਮਨਜਿੰਦਰ ਮਾਖਾ ਦਾ Punjabi News Paper ਦੇ ਉੱਪਰ ਤੁਹਾਡਾ ਸਵਾਗਤ ਕਰਦਾ ਹਾਂ। ਦੋਸਤੋ, ਅਸੀਂ ਇੱਕ ਨਵੀਂ ਲੜੀ ਲੈ ਕੇ ਤੁਹਾਡੇ ਸਨਮੁਖ ਹਾਜ਼ਰ ਹੋਏ ਹਾਂ। ਇਸ ਵਿੱਚ ਪੰਜਾਬ ਦੇ 117 ਦੇ 17 ਵਿਧਾਨ ਸਭਾ ਹਲਕਿਆਂ ਦੇ ਲੀਡਰਾਂ ਦੀ ਬੈਕਗਰਾਉਂਡ, ਵਿਧਾਨ ਸਭਾ ਹਲਕੇ ਦਾ ਜੋ ਇਤਿਹਾਸ ਹੈ ਜਾਂ ਮੌਜੂਦਾ ਜਾਂ ਪਾਸਟ ਦੇ ਵਿੱਚ ਜਿੰਨੇ ਪੰਜਾਬ ਦੇ ਵਿਧਾਨ ਸਭਾ ਹਲਕੇ ਹਨ, ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਕੰਮ ਹੋਇਆ ਹੈ, ਕਿਹੜੀਆਂ-ਕਿਹੜੀਆਂ ਕਮੀਆਂ ਉਹਨਾਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਹਾਲੇ ਵੀ ਮੌਜੂਦ ਹਨ ਤੇ ਉਹਨਾਂ ਦੇ ਜਿਹੜੇ ਪਹਿਲਾਂ ਲੀਡਰ ਰਹੇ ਹਨ ਜਾਂ ਜਿਹੜੇ ਮੌਜੂਦਾ ਲੀਡਰ ਹਨ, ਉਹਨਾਂ ਦਾ ਭਵਿੱਖ ਅਸੀਂ ਕਿਸ ਤਰ੍ਹਾਂ ਵੇਖਦੇ ਹਾਂ, ਜਾਂ ਫਿਰ ਜਿਹੜੀਆਂ ਪਾਰਟੀਆਂ ਦੇ ਨਾਲ ਉਹ ਲੀਡਰ ਜੁੜੇ ਹੋਏ ਨੇ, ਉਹਨਾਂ ਪਾਰਟੀਆਂ ਨੇ ਉਹਨਾਂ ਨੂੰ ਹਜੇ ਤੱਕ ਕਿੰਨੀ ਕੁ ਤਵੱਜੋ ਦਿੱਤੀ ਹੈ। ਤੇ ਸਭ ਤੋਂ ਪਹਿਲਾਂ ਅਸੀਂ ਜਿਸ ਹਲਕੇ ਦੇ ਬਾਰੇ ਗੱਲ ਕਰਾਂਗੇ, ਉਹ ਸਾਡਾ ਆਪਣਾ ਹਲਕਾ, ਕਿਉਂਕਿ ਅਸੀਂ ਮਾਨਸਾ ਦੇ ਨਾਲ ਬਿਲੋਂਗ ਕਰਦੇ ਹਾਂ, ਤਾਂ ਮਾਨਸਾ ਤੋਂ ਹੀ ਅਸੀਂ ਸ਼ੁਰੂ ਕਰਾਂਗੇ। ਮਾਨਸਾ ਦੇ ਵਿੱਚ ਲਗਭਗ ਇਸ ਵਕਤ 7 ਲੱਖ ਦੇ ਲਗਭਗ ਆਬਾਦੀ ਹੈ ਤੇ ਤਿੰਨ ਹਲਕਿਆਂ ਦੇ ਵਿੱਚ ਮਾਨਸਾ ਨੂੰ ਵੰਡਿਆ ਗਿਆ ਹੈਗਾ। ਇੱਕ ਹਲਕਾ ਹੈਗਾ ਮਾਨਸਾ ਸ਼ਹਿਰੀ, ਦੂਜਾ ਬੁਢਲਾਡਾ ਤੇ ਤੀਜਾ ਸਰਦੂਲਗੜ੍ਹ। ਅਸੀਂ ਸਰਦੂਲਗੜ੍ਹ ਤੋਂ ਸ਼ੁਰੂਆਤ ਕਰਾਂਗੇ, ਕਿਉਂਕਿ ਸਰਦੂਲਗੜ੍ਹ ਮੇਰਾ ਆਪਣਾ ਹਲਕਾ ਹੈ। ਮੇਰਾ ਪਿੰਡ ਰਾਏਪੁਰ ਮਾਖਾ, ਮਾਖਾ ਪਿੰਡ ਸਰਦੂਲਗੜ੍ਹ ਦੇ ਵਿੱਚ ਪੈਂਦਾ ਤੇ ਸਰਦੂਲਗੜ੍ਹ ਦੇ ਵਿੱਚ ਲਗਭਗ 93 ਪਿੰਡ ਹਨ ਤੇ ਸਰਦੂਲਗੜ੍ਹ ਨੂੰ ਪੰਜਾਬ ਦਾ ਸਭ ਤੋਂ ਵੱਡਾ ਪੇਂਡੂ ਹਲਕਾ ਕਿਹਾ ਜਾਂਦਾ ਹੈ। ਤੇ ਸਰਦੂਲਗੜ੍ਹ ਦੇ ਜਿਹੜੇ ਲੀਡਰ ਨੇ, ਉਹਨਾਂ ਦੇ ਵਿੱਚ ਸਭ ਤੋਂ ਵੱਡਾ ਲੀਡਰ ਜਿਸ ਨੂੰ ਮੰਨਿਆ ਗਿਆ ਹੁਣ ਤੱਕ, ਉਹ ਟਕਸਾਲੀ ਅਕਾਲੀ ਲੀਡਰ ਸਰਦਾਰ ਬਲਵਿੰਦਰ ਸਿੰਘ ਭੂੰਦੜ, ਜਿਹੜੇ ਸਭ ਤੋਂ ਪੁਰਾਣੇ ਲੀਡਰ ਨੇ, ਜਿਹੜੇ ਲਗਭਗ 70 ਸਾਲ ਤੋਂ ਇਸ ਇਲਾਕੇ ਦੇ ਵਿੱਚ ਰਾਜਨੀਤੀ ਕਰ ਰਹੇ ਨੇ। ਦੂਜੇ ਲੀਡਰ ਨੇ ਸਰਦਾਰ ਅਜੀਤ ਇੰਦਰ ਸਿੰਘ ਮੋਫਰ, ਜਿਹੜੇ ਕਾਂਗਰਸ ਪਾਰਟੀ ਦੇ ਨਾਲ ਰਿਲੇਟਡ ਨੇਗੇ ਤੇ ਉਹਨਾਂ ਦਾ ਪਰਿਵਾਰ ਵੀ ਆਜ਼ਾਦੀ ਤੋਂ ਬਾਅਦ ਲਗਾਤਾਰ ਰਾਜਨੀਤੀ ਦੇ ਵਿੱਚ ਜੁੜਿਆ ਰਿਹਾ ਗਾ ਤੇ ਹੁਣ ਤੱਕ ਉਹ ਰਾਜਨੀਤੀ ਦੇ ਵਿੱਚ ਸਰਗਰਮ ਨੇ। ਤੇ ਹੁਣ ਜਿਹੜੇ ਪੰਜਾਬ ਦੇ ਸਰਦੂਲਗੜ੍ਹ ਹਲਕੇ ਤੋਂ ਮੌਜੂਦਾ MLA ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ, ਜਿਹੜੇ ਇਸ ਵਕਤ ਲਗਭਗ 40-42 ਹਜ਼ਾਰ ਵੋਟ ਤੋਂ ਜਿੱਤ ਕੇ ਸਰਦੂਲਗੜ੍ਹ ਹਲਕੇ ਦੀ ਰਹਿਨੁਮਾਈ ਕਰ ਰਹੇ ਨੇ, ਉਹ ਇਸ ਵਕਤ ਸਰਦੂਲਗੜ੍ਹ ਤੋਂ ਵਿਧਾਇਕ ਨੇਗੇ। ਅੱਜ ਅਸੀਂ ਜਿਸ ਟੌਪਿਕ ਦੇ ਉੱਪਰ ਗੱਲ ਕਰ ਰਹੇ ਹਾਂ, ਬੜਾ ਦਿਲਚਸਪ ਟੌਪਿਕ ਹੈ। ਜਦੋਂ ਅਸੀਂ ਪੰਜਾਬ ਦੇ ਨਵੇਂ ਰਾਜਨੀਤਿਕ ਲੀਡਰਾਂ ਨੂੰ ਲੋਕਾਂ ਦੇ ਵਿੱਚ ਵਿਚਰਦਿਆਂ ਦੇਖਦੇ ਹਾਂ, ਜਦੋਂ ਉਹਨਾਂ ਦਾ ਵਿਜ਼ਨ ਦੇਖਦੇ ਹਾਂ ਕਿ ਕਿਸ ਢੰਗ ਦੇ ਨਾਲ ਅੱਜ ਦੇ ਨਵੇਂ ਮੁੰਡੇ ਰਾਜਨੀਤੀ ਕਰਨਾ ਚਾਹੁੰਦੇ ਨੇ, ਤਾਂ ਕਦੇ-ਕਦੇ ਦੁੱਖ ਵੀ ਲੱਗਦਾ ਕਿ ਇਹਨਾਂ ਨੂੰ ਇੰਨੀ ਕਾਹਲ ਕਾਹਦੀ ਪਈ ਹੈ, ਕਿਉਂਕਿ ਜੇ ਪਾਰਟੀਆਂ, ਜੇ ਹਾਈ ਕਮਾਂਡ ਜਾਂ ਕਿਸੇ ਮਜਬੂਰੀ ਦੇ ਕਾਰਨ ਪਾਰਟੀਆਂ ਉਹਨਾਂ ਨੂੰ ਕੋਈ ਟਿਕਟ ਨਹੀਂ ਦਿੰਦੀ, ਕੋਈ ਜ਼ਿੰਮੇਵਾਰੀ ਨਹੀਂ ਦਿੰਦੀ, ਤਾਂ ਉਹ ਝੱਟ-ਪੱਟ ਆਪਣੀ ਪਾਰਟੀ ਬਦਲ ਲੈਂਦੇ ਨੇ। ਇਸ ਵਕਤ ਇਹ ਪੰਜਾਬ ਦੇ ਵਿੱਚ ਰੁਝਾਨ ਚੱਲਿਆ ਪਿਆ। ਜਦੋਂ ਅਸੀਂ ਰਾਜਨੀਤੀ ਦੀ ਗੱਲ ਕਰਦੇ ਹਾਂ, ਰਾਜਨੀਤੀ ਵਿਚਾਰਾਂ ਦੀ ਰਾਜਨੀਤੀ ਹੁੰਦੀ ਹੈ। ਕਿਸੇ ਬੰਦੇ ਦੀ ਆਈਡੀਓਲੋਜੀ ਕੀ ਹੈ। ਮੰਨ ਲਾ ਕਿ ਅੱਡ-ਅੱਡ ਪਾਰਟੀਆਂ, ਜਿਵੇਂ ਅਕਾਲੀ ਦਲ ਹੈ, ਅਕਾਲੀ ਦਲ ਦੀ ਜਿਹੜੀ ਆਈਡੀਓਲੋਜੀ ਆ ਉਹ ਪੰਥਕ ਆਈਡੀਓਲੋਜੀ ਦੇ ਉੱਪਰ ਹੁਣ ਤੱਕ ਅਕਾਲੀ ਦਲ ਨੇ ਆਪਣੀ ਰਾਜਨੀਤੀ ਨੂੰ ਫੋਕਸ ਕੀਤਾ ਹੋਇਆ ਕਿ ਜਿਹੜੀ ਇਹ ਪਾਰਟੀ ਹੈ ਇਹ ਸਿੱਖਾਂ ਦੀ ਪਾਰਟੀ ਹੈ ਤੇ ਸਿੱਖਾਂ ਦੇ ਮੁੱਦਿਆਂ ਨੂੰ ਦੇਸ਼ ਦੀ ਸਰਵਉੱਚ ਸੰਸਦ ਦੇ ਵਿੱਚ ਤੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਲੈ ਕੇ ਜਾਵੇਗੀ। ਜਾਂ ਫਿਰ ਹੁਣ ਕਾਂਗਰਸ ਦੀ ਗੱਲ ਕਰ ਲਈਏ ਤਾਂ ਕਾਂਗਰਸ ਦੀ ਜਿਹੜੀ ਵਿਚਾਰਧਾਰਾ ਉਹ ਹੈਗੀ ਹੈ ਕਿ ਸੈਕੂਲਰ ਪਾਰਟੀ ਹੈ, ਇਹਦੇ ਵਿੱਚ ਧਰਮ ਦੇ ਲਈ ਕਿਸੇ ਦੇ ਕੋਲ ਕੋਈ ਥਾਂ ਨਹੀਂ, ਇਹ ਪਛੜਿਆਂ ਦੀ ਪਾਰਟੀ ਹੈ, ਗਰੀਬਾਂ ਦੀ ਪਾਰਟੀ ਹੈ, ਉਹ ਇਹਨਾਂ ਦੀ ਉਹ ਵਿਚਾਰਧਾਰਾ ਹੈਗੀ। ਤੇ ਹੁਣ ਆਮ ਆਦਮੀ ਪਾਰਟੀ ਆਪਣੇ ਆਪ ਨੂੰ ਇਹ ਕਹਿੰਦੀ ਹੈ ਕਿ ਉਹ ਕਰਪਸ਼ਨ ਤੋਂ ਮੁਕਤ ਨਵੇਂ ਭਾਰਤ ਦੀ ਪਾਰਟੀ ਹੈ, ਜਿੱਥੇ ਨੌਜਵਾਨਾਂ ਨੂੰ, ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਮੌਕੇ ਦਿੱਤੇ ਜਾਂਦੇ ਨੇ। ਉਹ ਅਸੀਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਮੌਕੇ ਆਮ ਆਦਮੀ ਪਾਰਟੀ ਇਸ ਵਕਤ ਦੇ ਰਹੀ ਹੈ। ਜਿਸ ਮੁੱਦੇ ਤੇ ਮੈਂ ਗੱਲ ਕਰ ਰਿਹਾ ਸੀ ਕਿ ਅੱਜ ਕੱਲ੍ਹ ਦੇ ਨਵੇਂ ਰਾਜਨੀਤਿਕ ਲੀਡਰ ਮਿੰਟ ਵੀ ਨਹੀਂ ਲਾਉਂਦੇ ਆਪਣੀ ਪਾਰਟੀ ਬਦਲਣ ਦੇ ਲਈ, ਭਾਵ ਕਿ ਆਪਣੀ ਆਈਡੀਓਲੋਜੀ, ਆਪਣੀ ਵਿਚਾਰਧਾਰਾ ਬਦਲਣ ਦੇ ਲਈ। ਜਦੋਂ ਅਸੀਂ ਸਰਦੂਲਗੜ੍ਹ ਹਲਕੇ ਦੀ ਗੱਲ ਕਰਦੇ ਹਾਂ ਤਾਂ ਜਿਹੜੀ ਮਾਨਸਾ ਦੀ ਹੁਣ ਤੱਕ ਦੀ ਆਜ਼ਾਦੀ ਤੋਂ ਬਾਅਦ ਦੀ ਜਿੰਨੀ ਵੀ ਰਾਜਨੀਤੀ ਹੈ, ਉਹ ਬੜੀ ਸੁਸਤ ਕਿਸਮ ਦੀ ਰਾਜਨੀਤੀ ਰਹੀ ਹੈ। ਮਾਨਸਾ ਦੇ ਜਿੰਨੇ ਵੀ ਲੀਡਰਾਂ ਨੇ ਹੁਣ ਤੱਕ ਰਾਜਨੀਤੀ ਕੀਤੀ ਹੈ, ਉਹਨਾਂ ਦੀ ਭਾਗੀਦਾਰੀ ਪੰਜਾਬ ਦੀ ਰਾਜਨੀਤੀ ਦੇ ਵਿੱਚ ਸੁਸਤ ਕਿਸਮ ਦੀ ਰਹੀ ਹੈ। ਉਹਨਾਂ ਦੇ ਵਿੱਚ ਉਹ ਕਦੇ ਵੀ ਐਗਰੈਸ਼ਨ ਦੇਖਣ ਨੂੰ ਨਹੀਂ ਮਿਲਿਆ ਜਿਹੜਾ ਕਿ ਪੰਜਾਬ ਦੇ ਹੋਰਨਾਂ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਦਾ ਕਿ ਬਹੁਤ ਘੱਟ ਸਮੇਂ ਦੇ ਵਿੱਚ ਲੀਡਰ ਆਪਣਾ ਉਥਾਨ ਕਰਦੇ ਨੇਗੇ।
ਜਦੋਂ ਅਸੀਂ ਗੱਲ ਸਰਦਾਰ ਬਲਵਿੰਦਰ ਸਿੰਘ ਭੂੰਦੜ ਹੋਰਾਂ ਦੀ ਕਰਦੇ ਹਾਂ ਤਾਂ ਉਹਨਾਂ 'ਤੇ ਇੱਕ ਐਸਾ ਦੌਰ ਵੀ ਆਇਆ ਕਿ ਉਹ ਇਸ ਇਲਾਕੇ ਤੋਂ ਲਗਾਤਾਰ ਜਿੱਤਦੇ ਰਹੇ। 1977 ਤੋਂ 1980 ਤੱਕ ਉਹ ਪੰਜਾਬ ਦੇ ਖੇਤੀਬਾੜੀ ਮੰਤਰੀ ਰਹੇ ਅਤੇ ਉਹਨਾਂ ਨੇ ਇੱਕ ਵਾਰ ਇਹ ਬਿਆਨ ਵੀ ਦਿੱਤਾ ਸੀ ਕਿ ਸਰਦੂਲਗੜ੍ਹ ਦੇ ਉੱਪਰ ਮੈਂ ਆਪਣਾ ਕੁੱਤੇ ਦੇ ਗਲ ਦੇ ਵਿੱਚ ਅਕਾਲੀ ਦਲ ਦਾ ਪਟਾ ਪਾ ਕੇ ਭੇਜਦਾ ਤਾਂ ਲੋਕ ਉਹ ਕੁੱਤੇ ਨੂੰ ਜਿਤਾ ਦੇਣਗੇ। ਭਾਵ ਕਿ ਉਹਨਾਂ ਦੀ ਗਰਾਊਂਡ ਦੇ ਉੱਪਰ ਇੰਨੀ ਕੁ ਜ਼ਿਆਦਾ ਪਕੜ ਸੀ, ਉਹਨਾਂ ਨੇ ਆਪਣੇ ਆਪ ਨੂੰ ਮਾਸ ਦਾ ਲੀਡਰ ਘੋਸ਼ਿਤ ਕੀਤਾ ਗਿਆ ਸੀ ਕਿ ਮੈਂ ਲੋਕਾਂ ਦਾ ਲੀਡਰ ਹਾਂ, ਹਰ ਘਰ ਦੇ ਵਿੱਚ ਮੇਰੀਆਂ ਵੋਟਾਂ ਨੇਗੀਆਂ। ਪਰ ਫਿਰ ਇੱਕ ਦੌਰ 1997-98 ਦਾ ਆਉਂਦਾ ਜਦੋਂ ਪੰਜਾਬ ਕਾਲੇ ਦੌਰ ਤੋਂ ਉੱਭਰ ਕੇ ਬਾਹਰ ਨਿਕਲ ਰਿਹਾ ਹੁੰਦਾ ਤਾਂ ਸਿਮਰਨਜੀਤ ਮਾਨ ਹੋਰਾਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਉਥਾਨ ਹੁੰਦਾ। ਉਸ ਵਕਤ ਉੜਦਾ ਬਾਜ ਉੜਦਾ ਬਾਜ ਸਭ ਨੇ ਸੁਣਿਆ ਕਿ ਸਿਮਰਨਜੀਤ ਮਾਨ ਹੋਰਾਂ ਨੂੰ ਮਤਲਬ ਕਿ ਜੇਲ੍ਹ ਦੇ ਵਿੱਚ ਬੈਠਿਆਂ ਨੂੰ ਲੋਕਾਂ ਨੇ ਜਿਤਾ ਦਿੱਤਾ। ਪਰ 1997 ਦੀਆਂ ਵੋਟਾਂ ਦੇ ਵਿੱਚ ਇੱਕ ਲੀਡਰ ਜਿਹੜਾ ਆਪਣੇ ਪਰਿਵਾਰ ਦੀ ਲੰਮੇ ਸਮੇਂ ਦੀ ਰਾਜਨੀਤਿਕ ਗੈਰ ਹਾਜ਼ਰੀ ਤੋਂ ਬਾਅਦ ਰਾਜਨੀਤੀ ਦੇ ਵਿੱਚ ਮੁੜ ਕੇ ਪਰਤਿਆ, ਸਰਦਾਰ ਅਜੀਤ ਇੰਦਰ ਸਿੰਘ ਮੋਫਰ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਚੋਣ ਲੜੀ ਅਤੇ ਲੋਕਾਂ ਨੇ ਉੜਦਾ ਬਾਜ ਉੜਦਾ ਬਾਜ ਕਰਾ ਦਿੱਤੀ। ਪੰਜਾਬ ਦੇ ਵਿੱਚ ਇੱਕੋ ਇੱਕ ਵਿਧਾਨ ਸਭਾ ਸੀਟ ਸਿਮਰਨਜੀਤ ਮਾਨ ਹੋਰਾਂ ਦੀ ਪਾਰਟੀ ਜਿੱਤੀ, ਉਹ ਸਰਦੂਲਗੜ੍ਹ ਤੋਂ ਜਿੱਤੀ ਸੀ। ਅਤੇ ਉਸ ਵਕਤ ਜਦੋਂ ਵਿਧਾਨ ਸਭਾ ਦੇ ਵਿੱਚ ਗਏ, ਉਹਨਾਂ ਨੇ ਦੇਖਿਆ ਕਿ ਕੋਈ ਵੀ ਲੀਡਰ ਉਹਨਾਂ ਦੇ ਪਾਰਟੀ ਦਾ ਜਿੱਤ ਕੇ ਨਹੀਂ ਆਇਆ ਤਾਂ ਉਹਨਾਂ ਨੇ ਕਾਂਗਰਸ ਪਾਰਟੀ ਜੁਆਇਨ ਕਰ ਲਈ। ਭਾਵ ਕਿ ਉਹਨਾਂ ਨੇ ਉਸ ਵਕਤ ਪੰਜਾਬ ਦੇ ਸਭ ਤੋਂ ਵੱਡੇ ਟਕਸਾਲੀ ਅਕਾਲੀ ਲੀਡਰ ਨੂੰ ਹਰਾਇਆ, ਜਿਸ ਨੂੰ ਬਲਵਿੰਦਰ ਸਿੰਘ ਭੂੰਦੜ ਨੂੰ, ਜਿਸ ਨੂੰ ਪ੍ਰਕਾਸ਼ ਸਿੰਘ ਬਾਦਲ ਦੀ ਖੱਬੀ ਬਾਂਹ ਕਹੀ ਜਾਂਦੀ ਸੀ, ਜਿਸ ਨੂੰ ਮਾਲਵੇ ਦਾ ਮੁੱਖ ਮੰਤਰੀ ਕਿਹਾ ਜਾਂਦਾ ਸੀਗਾ। ਅੱਜ ਜਦੋਂ ਅਸੀਂ ਅਜੀਤ ਇੰਦਰ ਸਿੰਘ ਮੋਫਰ ਦੀ ਗੱਲ ਕਰ ਰਹੇ ਹਾਂ ਤਾਂ ਇਸ ਵਕਤ ਜਿਹੜਾ ਮੁੱਦਾ ਮਾਨਸਾ ਦੇ ਵਿੱਚ ਗਰਮਾਇਆ ਹੋਇਆ ਉਹ ਹੈਗਾ ਗਾ ਜ਼ਿਲ੍ਹਾ ਪ੍ਰਧਾਨਗੀ ਦਾ ਮੁੱਦਾ, ਕਾਂਗਰਸ ਦੀ ਜ਼ਿਲ੍ਹਾ ਪ੍ਰਧਾਨਗੀ ਦਾ ਮੁੱਦਾ। ਅਜੀਤ ਇੰਦਰ ਸਿੰਘ ਮੋਫਰ ਹੋਰਾਂ ਦਾ ਸਬਰ ਬੜਾ ਵੱਡਾ ਗਾ, ਕਿਉਂਕਿ ਜਿੰਨੇ ਵਾਰੀ ਅਜੀਤ ਇੰਦਰ ਸਿੰਘ ਮੋਫਰ ਨੇ ਭੂੰਦੜ ਸਾਹਿਬ ਨੂੰ ਹਰਾਇਆ, ਉਨੇ ਵਾਰੀ ਸਰਕਾਰ ਅਕਾਲੀ ਦਲ ਦੀ ਬਣੀ। ਇਹ ਮਾਨਸਾ ਦੀ ਇੱਕ ਮੰਦਭਾਗੀ ਕਿਸਮਤ ਵੀ ਹੈ ਕਿ ਜਿਹੜੀ ਪਾਰਟੀ ਦਾ ਲੀਡਰ ਜਿੱਤਦਾ ਉਸ ਦੀ ਕਦੇ ਵੀ ਸਰਕਾਰ ਨਹੀਂ ਬਣਦੀ। ਅਜੀਤ ਇੰਦਰ ਸਿੰਘ ਮੋਫਰ ਨੇ ਪਿਛਲੀਆਂ 6 ਚੋਣਾਂ ਦੇ ਵਿੱਚੋਂ 3 ਚੋਣਾਂ ਜਿੱਤੀਆਂ ਨੇ, 2 ਚੋਣਾਂ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਜਾਂ ਉਹਨਾਂ ਦੇ ਸਪੁੱਤਰ ਨੇ ਜਿੱਤੀਆਂ ਨੇ ਅਤੇ ਇੱਕ ਚੋਣ ਗੁਰਪ੍ਰੀਤ ਸਿੰਘ ਬਣਾਲੀ ਨੇ ਜਿੱਤੀ ਹੈਗੀ। ਅਤੇ ਜਿਸ ਮੁੱਦੇ ਨੂੰ ਅਸੀਂ ਵਿਚਾਰ ਰਹੇ ਹਾਂ ਉਹ ਮੁੱਦਾ ਕਿ ਸਬਰ ਰਾਜਨੀਤੀ ਦੇ ਵਿੱਚ ਕਿੱਡੀ ਕੁ ਵੱਡੀ ਚੀਜ਼ ਹੈ ਅਤੇ ਪਾਰਟੀਆਂ ਆਪਣੇ ਬਹੁਤ ਸਾਰੇ ਮਿਹਨਤੀ ਵਰਕਰਾਂ ਨੂੰ ਅਤੇ ਲੀਡਰਾਂ ਨੂੰ ਦਰਕਿਨਾਰ ਕਿਵੇਂ ਕਰਦੀਆਂ ਨੇਗੀਆਂ। ਅੱਜ ਜਦੋਂ ਅਜੀਤਇੰਦਰ ਸਿੰਘ ਮੋਫਰ ਹੋਰੀ ਮਾਨਸਾ ਜ਼ਿਲ੍ਹੇ ਦੀ ਪ੍ਰਧਾਨਗੀ ਦੀ ਦਾਅਵੇਦਾਰੀ ਦੇ ਲਈ ਆਪਣੇ ਆਪ ਨੂੰ ਪੇਸ਼ ਕਰ ਰਹੇ ਨੇ, ਤਾਂ ਉਹਨਾਂ ਦੇ ਰਾਜਨੀਤਿਕ ਵਿਰੋਧੀਆਂ ਨੇ ਇੰਨੇ ਕੁ ਬੰਦੇ ਉਹਨਾਂ ਦੇ ਸਾਹਮਣੇ ਖੜ੍ਹੇ ਕਰ ਦਿੱਤੇ ਕਿ ਉਹਨਾਂ ਤੋਂ ਜੂਨੀਅਰ ਲੋਕ ਪਾਰਟੀ ਦੇ ਵਿੱਚ ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨਗੀ ਦੇਣ ਤੱਕ ਤੇ ਖੁਸ਼ ਨਹੀਂ ਹੈਗੇ। ਉਹਨਾਂ ਦਾ ਸੁਪੁੱਤਰ ਬਿਕਰਮਜੀਤ ਸਿੰਘ ਮੋਫਰ, ਜਿਹੜਾ ਪਿਛਲੇ ਵਾਰੀ ਚੋਣ ਲੜਿਆ, ਉਹ ਵੀ ਇਸ ਦੌੜ ਦੇ ਵਿੱਚ ਹੈਗੇ ਨੇਗੇ। ਮੈਂ ਗੱਲ ਕਰ ਰਿਹਾ ਕਿ ਬਲਵਿੰਦਰ ਸਿੰਘ ਭੂੰਦੜ ਹੋਰੀ ਜਦੋਂ ਚੋਣ ਹਾਰਦੇ ਸੀ ਤਾਂ ਉਹਨਾਂ ਨੂੰ ਪ੍ਰਕਾਸ਼ ਸਿੰਘ ਬਾਦਲ ਰਾਜ ਸਭਾ ਮੈਂਬਰ ਬਣਾ ਕੇ ਦਿੱਲੀ ਭੇਜ ਦਿੰਦੇ ਸੀ, ਦੇਸ਼ ਦੀ ਸਰਵਉੱਚ ਰਾਜਨੀਤਿਕ ਇਮਾਰਤ ਦੇ ਵਿੱਚ। ਪਰ ਮੋਫਰ ਸਾਹਿਬ ਜਦੋਂ ਜਿੱਤਦੇ ਸੀ ਉਦੋਂ ਵੀ ਉਹਨਾਂ ਨੂੰ ਕੁਛ ਨਹੀਂ ਸੀ ਮਿਲਦਾ, ਉਦੋਂ ਵੀ ਉਹਨਾਂ ਨੂੰ ਘਰੇ ਬੈਠਣਾ ਪੈਂਦਾ ਸੀਗਾ। ਜਦੋਂ ਹਾਰਦੇ ਸੀ, ਸਰਕਾਰ ਕਾਂਗਰਸ ਦੀ ਬਣਦੀ ਸੀ, ਉਹਨਾਂ ਨੂੰ ਇੱਕ ਪਨਸਪ ਦੀ ਚੇਅਰਮੈਨੀ ਤੱਕ ਪਾਰਟੀ ਨੇ ਕਦੇ ਨਹੀਂ ਦਿੱਤੀ। ਪਰ ਉਹਨਾਂ ਦੀ ਗਰਾਊਂਡ ਦੇ ਉੱਪਰ ਪਕੜ ਸੀ, ਉਹ ਸੋਸ਼ਲ ਮੀਡੀਆ ਦੇ ਲੀਡਰ ਨਹੀਂ ਸੀਗੇ ਅਤੇ ਉਹਨਾਂ ਨੂੰ ਬੜਾ ਕੁਛ ਆਪਣਾ ਸੈਕਰੀਫਾਈਸ ਕਰਨਾ ਪਿਆ। ਕਈ ਵਾਰੀ ਆਪਣੇ ਆਪ 'ਤੇ ਉਹਨਾਂ ਨੂੰ ਗੁੱਸਾ ਵੀ ਆਇਆ ਕਿ ਪਾਰਟੀ ਨੇ ਉਹਨਾਂ ਨੂੰ ਕਦੇ ਕੁਛ ਦਿੱਤਾ ਨਹੀਂ। ਪਰ ਜਦੋਂ ਅੱਜ ਮੌਜੂਦਾ ਹਾਲਾਤ ਅਸੀਂ ਦੇਖਦੇ ਹਾਂ ਕਿ ਦੇਸ਼ ਦੇ ਵਿੱਚ ਰਾਹੁਲ ਗਾਂਧੀ ਨੇ ਸੱਤਾ ਧਿਰ ਨੂੰ ਭਾਜੜਾਂ ਪਾਈਆਂ ਪਈਆਂ ਨੇ ਕਿ ਵੋਟ ਚੋਰ ਗੱਦੀ ਛੋੜ, ਉਦੋਂ ਇਹ ਲੱਗਦਾ ਹੈ ਕਿ ਜਿਹੜੇ ਦਿੱਲੀ ਦੇ ਵਿੱਚ ਬੈਠੀ ਹਾਈ ਕਮਾਂਡ ਆ, ਕਿਤੇ ਨਾ ਕਿਤੇ ਉਹ ਬੋਲੀ ਹੈ, ਉਸ ਨੂੰ ਸੁਣਦਾ ਨਹੀਂ। ਕਿਉਂਕਿ ਜਿਹੜੇ ਲੀਡਰ ਇਸ ਵਕਤ ਇੰਸਟਾਗ੍ਰਾਮ ਤੋਂ ਰਾਜਨੀਤੀ ਕਰਨੀ ਸਿੱਖੇ ਨੇ, ਬੇਸ਼ੱਕ ਪੰਜਾਬ ਦਾ ਪ੍ਰਧਾਨ ਹੋਵੇ, ਕਿਉਂਕਿ 1955 ਦੇ ਵਿੱਚ ਪਹਿਲੀ ਵਾਰੀ ਮੁਫਰ ਪਰਿਵਾਰ, ਮੁਫਰ ਦਾ ਦਾਦਾ ਚੋਣ ਲੜਿਆ ਸੀਗਾ ਅਤੇ ਜਿਹੜੇ ਮੌਜੂਦਾ ਸਮੇਂ ਦੇ ਪ੍ਰਧਾਨ ਨੇਗੇ ਸ਼ਾਇਦ 2007 ਦੇ ਵਿੱਚ ਚੋਣ ਲੜੇ ਹੋਣਗੇ। ਉਹਨਾਂ ਕੋਲ ਇਸ ਵਕਤ ਪ੍ਰਧਾਨਗੀਆਂ ਨੇ, ਉਹਨਾਂ ਕੋਲ ਵੱਡੇ ਅਹੁਦੇ ਨੇਗੇ, ਉਹਨਾਂ ਨੇ ਸਿਰਫ 2 ਜਾਂ 3 ਚੋਣਾਂ ਲੜੀਆਂ ਨੇ। ਮੋਫਰ ਪਰਿਵਾਰ ਨੇ ਘੱਟੋ ਘੱਟ 7-8 ਚੋਣਾਂ ਲੜੀਆਂ ਨੇ, ਫੇਰ ਵੀ ਉਹ ਆਪਣੀ ਹਜੇ ਤੱਕ ਜ਼ਿਲ੍ਹਾ ਪ੍ਰਧਾਨਗੀ ਤੱਕ ਲੈਣ ਦੇ ਵਿੱਚ ਅਸਮਰੱਥ ਨੇ। ਇਹ ਕਿਤੇ ਨਾ ਕਿਤੇ ਪਾਰਟੀ ਦੇ ਵਿੱਚ ਹੋਣ ਵਾਲਾ ਧੱਕਾ ਗਾ, ਜਿਸ ਕਰਕੇ ਇਸ ਟਾਈਮ ਪਾਰਟੀ ਇੱਕ ਦੂਜੇ ਦੇ ਨਾਲ ਦਫਾੜ ਹੋਈ ਵੀ ਹੈਗੀ। ਜਦੋਂ 2027 ਦੀਆਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਆਪਣੀ ਦਾਅਵੇਦਾਰੀ ਪੇਸ਼ ਕਰਦੀ ਹੈ ਕਿ ਅਸੀਂ ਸਰਕਾਰ ਬਣਾਵਾਂਗੇ, ਤਾਂ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਘੱਟੋ ਘੱਟ 7-8 ਮੁੱਖ ਮੰਤਰੀ ਆਪੋ ਆਪਣੀਆਂ ਦਾਅਵੇਦਾਰੀਆਂ ਪੇਸ਼ ਕਰ ਰਹੇ ਨੇ, 7-8 ਮੁੱਖ ਮੰਤਰੀ ਆਪੋ ਆਪਣੇ ਧੜੇ ਬਣਾ ਰਹੇ ਨੇਗੇ। ਕੋਈ ਧੜਾ ਮਾਈਕਲ ਗਾਗੋਵਾਲ ਨੂੰ ਮਾਨਸਾ ਤੋਂ ਪ੍ਰਮੋਟ ਕਰ ਰਿਹਾ, ਕੋਈ ਧੜਾ ਬਲਕੌਰ ਸਿੰਘ ਸਿੱਧੂ ਨੂੰ ਪ੍ਰਮੋਟ ਕਰ ਰਿਹਾ, ਕੋਈ ਬੀਬੀ ਮੀਆਂ ਗੀ ਮੀਏ ਤੋਂ ਉਹਨਾਂ ਨੂੰ ਲੜਕੀ ਨੂੰ ਪ੍ਰਮੋਟ ਕਰ ਰਿਹਾ ਕਿ ਇਹ ਜ਼ਿਲ੍ਹਾ ਪ੍ਰਧਾਨ ਹੋਣਗੇ। ਪਰ ਜਦੋਂ ਅਸੀਂ ਦੇਖਦੇ ਹਾਂ ਕਿ ਸੀਨੀਅਰਟੀ ਫਿਰ ਕਿੱਥੇ ਰਹਿ ਗਈ, ਇੱਕ ਬੱਚੇ ਨੇ ਹਲੇ ਤੱਕ ਕੋਈ ਚੋਣ ਨਹੀਂ ਲੜੀ ਹੈਗੀ। ਇੱਕ ਬੰਦਾ ਹਲੇ ਕੱਲ੍ਹ ਆਇਆ ਗਾ ਰਾਜਨੀਤੀ ਦੇ ਵਿੱਚ, ਉਹ ਕਹਿ ਰਿਹਾ ਕਿ ਮੈਂ ਮਤਲਬ ਕਿ ਮਾਨਸਾ ਦਾ ਜ਼ਿਲ੍ਹਾ ਪ੍ਰਧਾਨ ਹੋਵਾਂਗਾ। ਤਾਂ ਇੱਥੇ ਜਿਹੜੀਆਂ ਅਸੀਂ ਗੱਲਾਂ ਕਰ ਰਹੇ ਹਾਂ, ਉਹ ਇਹ ਕਰ ਰਹੇ ਹਾਂਗੇ ਕਿ ਕਾਂਗਰਸ ਪਾਰਟੀ ਦੇ ਵਿੱਚ ਗਰਾਊਂਡ ਦੇ ਉੱਪਰ ਜਿੰਨੀ ਕੁ ਜ਼ਿਆਦਾ ਬਹਿਸਬਾਜ਼ੀ ਹੈ, ਜਿੰਨੀਆਂ ਕੁ ਤਲਖੀਆਂ ਨੇ, ਉਸ ਤੋਂ ਲੱਗਦਾ ਨਹੀਂ ਕਿ ਇਹ ਪਾਰਟੀ 2027 ਦੇ ਵਿੱਚ ਆਪਣੇ ਜਿਹੜੇ ਟਕਸਾਲੀ ਲੀਡਰ ਨੇ ਉਹਨਾਂ ਨੂੰ ਬਰਕਰਾਰ ਰੱਖ ਪਾਊਗੀ। ਫਿਰ ਗੱਲ ਕਰਦੇ ਹਾਂ ਬਲਵਿੰਦਰ ਸਿੰਘ ਭੂੰਦੜ ਹੋਰਾਂ ਦੀ। ਬਲਵਿੰਦਰ ਸਿੰਘ ਭੂੰਦੜ ਸਰਦੂਲਗੜ੍ਹ ਹਲਕੇ ਤੋਂ ਉਹ ਲੀਡਰ ਹੈ ਜਿਸ ਦੇ ਕਹਿਣ 'ਤੇ ਪੰਜਾਬ ਦੇ DGP ਲਾਏ ਜਾਂਦੇ ਸੀ, ਮਾਨਸਾ ਦੇ SSP ਲਾਏ ਜਾਂਦੇ ਸੀ। ਕਹਿਣ ਤੋਂ ਭਾਵ ਕਿ ਬਲਵਿੰਦਰ ਸਿੰਘ ਭੂੰਦੜ ਮਾਲਵੇ ਦੀਆਂ ਸਾਰੀਆਂ ਟਿਕਟਾਂ ਬਲਵਿੰਦਰ ਸਿੰਘ ਭੂੰਦੜ ਵੰਡਿਆ ਕਰਦਾ ਸੀ। ਇੰਨੀ ਕੁ ਸ਼ਕਤੀ ਉਹਨਾਂ ਦੇ ਕੋਲ ਸੀ। ਪਰ ਅੱਜ ਵੀ ਮਾਨਸਾ ਇੱਕ ਹਿਸਾਬ ਦੇ ਨਾਲ ਜਦੋਂ ਮੀਂਹ ਪੈਂਦਾ ਤਾਂ ਇੱਕ ਟੋਭੇ ਦੀ ਸ਼ਕਲ ਲੈ ਲੈਂਦਾ ਹੈ। ਅਤੇ ਜਦੋਂ ਦੂਜੇ ਹਲਕਿਆਂ ਦੇ ਵਿੱਚ ਜਾਂਦੇ ਹਾਂ ਜਾਂ ਫਿਰ ਦੁਆਬੇ ਦੇ ਜਾਂਦੇ ਹਾਂ, ਉਦੋਂ ਲੱਗਦਾ ਕਿ ਇਹ ਕਿਹੜੇ ਲੀਡਰ ਨੇ ਜਿਹੜੇ ਇਸ ਤਰ੍ਹਾਂ ਦੀਆਂ ਸੜਕਾਂ, ਇਸ ਤਰ੍ਹਾਂ ਦੇ ਸ਼ਹਿਰ ਪੰਜਾਬ ਦੇ ਵਿੱਚ ਵਿਕਸਿਤ ਕਰ ਗਏ, ਅਤੇ ਸਾਡਾ ਲੀਡਰ ਜਿਹੜਾ ਸਭ ਤੋਂ ਵੱਧ ਕਦਾਵਰ ਲੀਡਰ ਹੈ, ਸਭ ਤੋਂ ਵੱਧ ਸ਼ਕਤੀਸ਼ਾਲੀ ਲੀਡਰ ਹੈ, ਉਸਨੇ ਇੱਥੇ ਵਿਕਾਸ ਕਿਉਂ ਨਹੀਂ ਕੀਤਾ, ਇੱਥੇ ਉਸਨੇ ਇੰਡਸਟਰੀ ਕਿਉਂ ਨਹੀਂ ਲੈ ਕੇ ਆਂਦੀ, ਹਾਲੇ ਤੱਕ ਮਾਨਸਾ ਜ਼ਿਲ੍ਹੇ ਦੇ ਵਿੱਚ ਮੈਡੀਕਲ ਸਹੂਲਤਾਂ ਕਿਉਂ ਨਹੀਂ। ਤੁਸੀਂ ਯਕੀਨ ਨਹੀਂ ਮੰਨਣਾ ਕਿ ਮਾਨਸਾ ਜ਼ਿਲ੍ਹੇ ਦਾ ਜਿਹੜਾ ਹਸਪਤਾਲ ਹੈ, ਜੇਕਰ ਇੱਕ ਐਕਸੀਡੈਂਟ ਹੋ ਜਾਵੇ ਤਾਂ ਹਸਪਤਾਲ 'ਤੇ ਪਹੁੰਚਣ 'ਤੇ ਪੌਣਾ ਘੰਟਾ ਲੱਗ ਜਾਂਦਾ ਹੈ ਸ਼ਹਿਰ ਦੇ ਬਾਹਰੋਂ, ਕਿਉਂਕਿ ਸ਼ਹਿਰ ਦੇ ਵਿੱਚ ਵਿਚਾਲੇ ਉਹ ਸਰਕਾਰੀ ਹਸਪਤਾਲ ਹੈ ਅਤੇ ਸਰਕਾਰੀ ਹਸਪਤਾਲ ਦੀ ਜਿਹੜੀ ਹਾਲਤ ਆ ਉਹ ਇੰਨੀ ਕੁ ਜ਼ਿਆਦਾ ਖਸਤਾ ਹੈ ਕਿ ਉਹਦੇ ਵਿੱਚ ਇੱਕ ਵੀ ਵੈਂਟੀਲੇਟਰ ਨਹੀਂ। ਜਦੋਂ ਸਿੱਧੂ ਮੂਸੇਵਾਲੇ ਦੀ ਡੈਥ ਹੋਈ ਹੈ ਤਾਂ ਉਸ ਨੂੰ ਲੈ ਕੇ ਜਾਣ 'ਤੇ ਲਗਭਗ ਮਤਲਬ ਅੱਧਾ ਘੰਟਾ ਲੱਗ ਗਿਆ, ਜਦੋਂ ਕਿ ਉਹ ਹਸਪਤਾਲ ਦੇ ਬਹੁਤ ਜ਼ਿਆਦਾ ਨੇੜੇ ਸੀ। ਹਾਲੇ ਤੱਕ ਮਾਨਸਾ ਦੇ ਵਿੱਚ ਕੋਈ ਵੀ ਮੈਡੀਕਲ ਕਾਲਜ ਨਹੀਂ, ਹਜੇ ਤੱਕ ਮਾਨਸਾ ਦੇ ਵਿੱਚ ਕੋਈ ਵੀ ਮੈਡੀਕਲ ਫੈਸਿਲਿਟੀਆਂ ਨਾਲ ਸੰਬੰਧਿਤ ਕੋਈ ਵੀ ਕਾਲਜ ਜਾਂ ਹਸਪਤਾਲ ਸਰਕਾਰੀ ਨਹੀਂ ਹੈਗਾ, ਐਡੇ ਵੱਡੇ ਲੀਡਰ ਦੇ ਹੁੰਦੇ ਸੁੰਦੇ। ਅਤੇ ਬਾਕੀ ਜਿਹੜੀਆਂ ਸਿੱਖਿਆ ਸਹੂਲਤਾਂ ਨੇ, ਉਹਦਾ ਹਾਲ ਤੁਸੀਂ ਸੋਸ਼ਲ ਮੀਡੀਆ 'ਤੇ, ਮੀਡੀਆ 'ਤੇ ਦੇਖਦੇ ਹੋਵੋਗੇ ਕਿ ਮਾਨਸਾ ਦੇ ਵਿੱਚ ਇੱਕੋ ਇੱਕ ਸਰਕਾਰੀ ਕਾਲਜ ਹੈ, ਨਹਿਰੂ ਕਾਲਜ। ਜਦੋਂ ਤੁਸੀਂ ਨਹਿਰੂ ਕਾਲਜ ਦੇ ਵਿੱਚ ਐਂਟਰੀ ਕਰੋਗੇ, ਤੁਹਾਨੂੰ ਐਂ ਲੱਗੂਗਾ ਕਿ ਤੁਸੀਂ ਕਿਤੇ ਕਬਰਾਂ 'ਚ ਤਾਂ ਨਹੀਂ ਆ ਗਏ, ਕਿਤੇ ਸਿਵਿਆਂ 'ਚ ਤਾਂ ਨਹੀਂ ਆ ਗਏ। ਜਿਸ ਤਰ੍ਹਾਂ ਮੁਰਦਿਆਂ ਦੇ ਵਾਂਗ ਝੜੇ, ਬਿਨਾਂ ਪੱਤਿਆਂ ਤੋਂ ਸੱਖਣੇ ਰੁੱਖ ਉੱਥੇ ਖੜ੍ਹੇ ਨੇ। ਇੱਕ ਉੱਥੋਂ ਵਾਈਬ ਆਉਂਦੀ ਹੈ ਕਿ ਇੱਥੇ ਕੋਈ ਪੜ੍ਹਨ ਵੀ ਆਉਂਦਾ, ਇੱਥੇ ਕੋਈ ਪੜ੍ਹਾਉਣ ਵੀ ਆਉਂਦਾ। ਮਾਨਸਾ ਦੀ ਰਾਜਨੀਤੀ ਨੂੰ ਮੈਂ ਸੁਸਤ ਇਸ ਕਰਕੇ ਕਿਹਾ ਸੀ ਕਿਉਂਕਿ ਮਾਨਸਾ ਦੇ ਵਿੱਚ ਹਾਲੇ ਤੱਕ ਸੁੱਖ ਸਹੂਲਤਾਂ ਜਾਂ ਓਵਰਆਲ ਲੋਕ ਬਹੁਤ ਪਛੜੇ ਗਏ ਨੇ, ਇਹਨਾਂ ਨੂੰ ਪਛੜੇ ਲੋਕ ਕਿਹਾ ਜਾਂਦਾ ਹੈ। ਅਤੇ ਹੁਣ ਅਸੀਂ ਤੀਜੇ ਲੀਡਰ ਦੀ ਗੱਲ ਕਰਦੇ ਹਾਂ, ਜਿਹੜਾ ਇਸ ਵਕਤ ਲਗਭਗ 40,000 ਪਲੱਸ ਵੋਟਾਂ ਲੈ ਕੇ ਜਿੱਤਿਆ।
ਗੁਰਪ੍ਰੀਤ ਸਿੰਘ ਬਣਾਵਾਲੀ ਉਹ ਇੱਕ ਐਡਵੋਕੇਟ ਨੇ। ਕਿਹਾ ਜਾਂਦਾ ਸੀ ਕਿ ਬਲਵਿੰਦਰ ਸਿੰਘ ਭੂੰਦੜ ਕਦੇ ਆਪਣੀ ਛਤਰ ਛਾਇਆ ਦੇ ਹੇਠ ਕਿਸੇ ਨੂੰ ਲੀਡਰ ਨਹੀਂ ਬਣਨ ਦਿੰਦਾ, ਪਰ ਇਹ ਗੁਰਪ੍ਰੀਤ ਬਣਾਵਾਲੀ ਦੀ ਕਾਬਲੀਅਤ ਸੀ ਕਿ ਉਹ ਬਲਵਿੰਦਰ ਸਿੰਘ ਭੂੰਦੜ ਦੀ ਛਤਰ ਛਾਇਆ ਦੇ ਵਿੱਚੋਂ ਬਾਗੀ ਹੋ ਕੇ ਲੀਡਰ ਬਣੇ, ਕਿਉਂਕਿ ਬਲਵਿੰਦਰ ਸਿੰਘ ਭੂੰਦੜ ਇਹ ਕਦੇ ਨਹੀਂ ਚਾਹੁੰਦਾ ਕਿ ਉਹਦੇ ਪੁੱਤ ਦੇ ਤੇ ਉਹਨਾਂ ਦੇ ਬਰਾਬਰ ਦਾ ਕੋਈ ਲੀਡਰ ਇਸ ਹਲਕੇ ਦੇ ਵਿੱਚ ਪੈਦਾ ਹੋ ਸਕੇ। ਇਹ ਕੁਦਰਤੀ ਗੱਲ ਸੀ ਕਿ ਆਮ ਆਦਮੀ ਪਾਰਟੀ ਦੀ ਲਹਿਰ ਚੱਲੀ, ਉਹ ਲਹਿਰ ਦਾ ਗੁਰਪ੍ਰੀਤ ਬਣਾਵਾਲੀ ਨੇ ਫਾਇਦਾ ਚੱਕਿਆ ਤੇ ਆਮ ਆਦਮੀ ਪਾਰਟੀ ਸਰਦੂਲਗੜ੍ਹ ਤੋਂ ਟਿਕਟ ਉਹਨਾਂ ਨੂੰ ਦਿੰਦੀ ਹੈ ਤੇ ਉਹ 40,000 ਵੋਟ ਲੈਣ ਦੇ ਵਿੱਚ ਕਾਮਯਾਬ ਹੁੰਦੇ ਨੇ। ਪਰ ਇੱਕ ਵੀਡੀਓ ਤੁਸੀਂ ਦੇਖੀ ਹੋਣੀ, ਇੱਕ ਵਾਇਰਲ ਹੁੰਦੀ ਹੈ ਵੀਡੀਓ, ਜਿਹਦੇ ਵਿੱਚ ਇੱਕ ਬਿਜਲੀ ਦਾ ਆਮ ਮੁਲਾਜ਼ਮ ਉਹਨਾਂ ਨੂੰ ਫੋਨ ਤੇ ਧਮਕੀ ਦਿੰਦਾ ਨਜ਼ਰ ਆਉਂਦਾ, ਜਿਸ ਦੇ ਵਿੱਚ ਕਹਿ ਰਿਹਾ, ਜਾ ਯਾਰ ਤੂੰ ਮੇਰੀ ਬਦਲੀ ਕਰਾ ਦੇ, ਤੁਹਾਡੇ ਤੋਂ ਬਦਲੀ ਵੀ ਨਹੀਂ ਹੋਣੀ। ਤੇ ਇਹ ਗੱਲ ਸੱਚ ਹੈ ਵੀ ਇਹਨਾਂ ਤੋਂ ਬਦਲੀ ਵੀ ਨਹੀਂ ਹੁੰਦੀ। ਇਹਨਾਂ ਨੂੰ ਸਰਕਾਰ ਨੇ, ਦਿੱਲੀ ਵਾਲਿਆਂ ਨੇ ਇੰਨੀਆਂ ਕੁ ਸੀਮਤ ਪਾਵਰਾਂ ਦਿੱਤੀਆਂ ਗਈਆਂ ਨੇ ਕਿ ਇਹ ਆਪਣੇ ਇੰਸਟਾਗ੍ਰਾਮ ਮਰਜ਼ੀ ਨਾਲ ਨਹੀਂ ਚਲਾ ਸਕਦੇ, ਇਹ ਟਵੀਟ ਮਰਜ਼ੀ ਨਾਲ ਨਹੀਂ ਕਰ ਸਕਦੇ। ਤੁਸੀਂ ਦੇਖਿਆ ਹੋਣਾ ਕਿ ਪੰਜਾਬ ਦੇ ਇੱਕ ਬਹੁਤ ਹੋਣਹਾਰ MP ਨੇ ਇੱਕ ਟਵੀਟ ਕੀਤਾ ਸੀਗਾ ਲੈਂਡ ਪੂਲਿੰਗ ਦੇ ਖਿਲਾਫ ਤੇ ਮਿੰਟੋ ਮਿੰਟੀ ਉਹ ਟਵੀਟ ਡਿਲੀਟ ਹੋ ਗਿਆ, ਪਰ ਨਾਲ ਹੀ ਉਸਨੇ ਇੱਕ ਪੋਸਟ ਆਪਣੇ ਫੇਸਬੁੱਕ ਤੇ ਪਾਈ ਸੀ, ਉਹ ਫੇਸਬੁੱਕ ਤੇ ਅੱਜ ਵੀ ਪੋਸਟ ਮੌਜੂਦ ਹੈ। ਇਸ ਤੋਂ ਇਹ ਗੱਲ ਸਾਬਤ ਹੁੰਦੀ ਹੈ ਕਿ ਕੁਛ ਕੁ ਸੋਸ਼ਲ ਮੀਡੀਆ ਹੈਂਡਲ ਜਿਹੜੇ ਪੰਜਾਬ ਦੇ MP ਨੇ, ਪੰਜਾਬ ਦੇ MLA ਨੇ, ਪੰਜਾਬ ਦੇ ਚੇਅਰਮੈਨ ਨੇ, ਯੂਥ ਦੇ ਜਿੰਨੇ ਵੀ ਲੀਡਰ ਨੇ, ਸਾਰਿਆਂ ਦੀਆਂ ਜਿਹੜੀਆਂ ਸੋਸ਼ਲ ਮੀਡੀਆ ਦੇ ਜਿਹੜਾ ਸਕੰਜਾ ਹੈਗਾ ਉਹ ਦਿੱਲੀ ਵਾਲੇ ਚਲਾ ਰਹੇ ਨੇਗੇ। ਇਹ ਪਾਰਟੀ ਦੇ ਜਿਹੜੇ ਗੁਰਪ੍ਰੀਤ ਸਿੰਘ ਬਣਾਵਾਲੀ ਆਪਣੇ ਆਪ ਨੂੰ ਬੇਸ਼ੱਕ ਉਹ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਪਾ ਕੇ ਕਹਿੰਦੇ ਨੇ ਕਿ ਮੈਂ ਚੈਲੰਜ ਕਰਦਾ ਕਿ ਅੱਜ ਤੱਕ ਮੈਂ ਕਿਸੇ ਤੋਂ ਪੈਸੇ ਲਏ ਹੋਣ। ਹਾਂ, ਉਹ ਚੈਲੰਜ ਕਰ ਸਕਦੇ ਨੇ ਕਿਉਂਕਿ ਉਹਨਾਂ ਕੋਲ ਇੰਨੀ ਪਾਵਰ ਜਾਂ ਇੰਨੀ ਸ਼ਕਤੀ ਪਾਰਟੀ ਨੇ ਉਹਨਾਂ ਨੂੰ ਨਹੀਂ ਦਿੱਤੀ ਕਿ ਉਹ ਕਿਸੇ ਤੋਂ ਪੈਸੇ ਲੈ ਸਕਣ, ਕਿਉਂਕਿ ਸਾਰਾ ਪੈਸਾ ਤਾਂ ਇਕੱਠਾ ਕਰਕੇ ਇੱਥੋਂ ਦਿੱਲੀ ਵਾਲੇ ਲੈ ਜਾਂਦੇ ਨੇ। ਕਿਉਂਕਿ ਅਸੀਂ ਦੇਖਿਆ ਕਿ ਇੱਕ ਬਲੀ ਸਰਕਾਰ ਬਣਨ ਤੇ ਵਿਜੇ ਸਿੰਗਲਾ ਦੀ ਦਿੱਤੀ ਗਈ, ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਨੂੰ ਹਰਾਇਆ ਸੀਗਾ, ਤੇ ਅੱਜ ਫਿਰ ਉਹ ਪਾਰਟੀ ਦੇ ਵਿੱਚ ਕੰਮ ਕਰ ਰਹੇ ਨੇ। ਹਾਲੇ ਤੱਕ ਇਹ ਗੱਲ ਸਾਬਤ ਨਹੀਂ ਹੋਈ ਕਿ ਉਹ ਰਾਜਨੀਤਿਕ ਤੌਰ ਤੇ ਕਰਪਟ ਸੀਗੇ ਜਾਂ ਨਹੀਂ ਸੀਗੇ। ਇਹ ਸਰਦੂਲਗੜ੍ਹ ਹਲਕੇ ਦਾ ਹਾਲ ਹੈਗਾ। 93 ਪਿੰਡ ਇਸ ਹਲਕੇ ਦੇ ਵਿੱਚ ਪੈਂਦੇ ਨੇ। ਨਰੋਲ ਪੇਂਡੂ ਇਹ ਹਲਕਾ, ਇਹਦੇ ਵਿੱਚ ਇੱਕ ਛੋਟਾ ਜਿਹਾ ਸ਼ਹਿਰ ਸਰਦੂਲਗੜ੍ਹ ਹੈ ਤੇ ਇੱਕ ਝੁਨੀਰ ਇੱਕ ਛੋਟਾ ਜਿਹਾ ਕਸਬਾ ਗਾ ਤੇ ਬਾਕੀ ਸਾਰੇ ਲਗਭਗ ਪਿੰਡ ਨੇ। ਇਹ ਪਿੰਡ ਜਾ ਕੇ ਇੱਕ ਪਾਸੇ ਸਰਸੇ ਦੇ ਨਾਲ, ਇਹ ਹਲਕਾ ਜਾ ਕੇ ਇੱਕ ਪਾਸੇ ਸਰਸੇ ਦੇ ਨਾਲ ਲੱਗ ਜਾਂਦਾ ਹੈ। ਖਹਿਰਾ ਕਰੰਡੀ ਇਹਦੇ ਲਾਸਟ ਪਿੰਡ ਰਹਿ ਜਾਂਦੇ ਨੇ। ਇਧਰਲੇ ਪਾਸਿਓਂ ਮਾਨਸਾ ਦੇ ਨਾਲ ਜਵਾਹਰ ਕੇ ਪਿੰਡ, ਜਿੱਥੇ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਗਿਆ, ਉਹ ਲਾਸਟ ਪਿੰਡ ਰਹਿ ਜਾਂਦਾ। ਜਦੋਂ ਮਾਨਸਾ ਤੋਂ ਤਲਵੰਡੀ ਸਾਬੋ ਨੂੰ ਜਾਂਦੇ ਹਾਂ ਤਾਂ ਬਣਾਵਾਲੀ ਥਰਮਲ ਪਲਾਂਟ ਟੱਪ ਕੇ ਇੱਕ ਪਿੰਡ ਆਉਂਦਾ ਬਹਿਣੀਵਾਲ, ਉੱਥੋਂ ਤੱਕ ਇਹਦੀ ਹੱਦ ਲੱਗਦੀ ਹੈ। ਤੇ ਇੱਧਰ ਜਿਹੜਾ ਪਿੰਡ ਮੂਸੇ ਦੇ ਨਾਲ ਵਾਲੇ ਪਿੰਡ ਨੇ, ਉਹ ਇਹਦੇ ਆਖਰੀ ਪਿੰਡ ਨੇ। 93 ਪਿੰਡ ਨੇ। ਵੱਡਾ ਹਲਕਾ ਪੰਜਾਬ ਦਾ ਇਸ ਨੂੰ ਮਿਥਿਆ ਜਾਂਦਾ, ਪਰ ਹਾਲੇ ਤੱਕ ਇਸ ਹਲਕੇ ਦੇ ਵਿੱਚ, ਜਿਵੇਂ ਮੈਂ ਪਹਿਲਾਂ ਕਿਹਾ, ਕੋਈ ਵੀ ਮੈਡੀਕਲ ਸਹੂਲਤ ਨਹੀਂ ਹੈਗੀ, ਕੋਈ ਵੀ ਸਿੱਖਿਆ ਸਹੂਲਤ ਨਹੀਂ ਹੈਗੀ, ਸੜਕਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈਗਾ। ਈਵਨ ਇੱਥੋਂ ਦੇ ਦੋ ਵੱਡੇ ਲੀਡਰ ਅਜੀਤ ਇੰਦਰ ਸਿੰਘ ਮੋਫਰ ਅਤੇ ਸਰਦਾਰ ਬਲਵਿੰਦਰ ਸਿੰਘ ਭੂੰਦੜ, ਜਿਨ੍ਹਾਂ ਦੇ ਤੋਂ ਬਿਨਾਂ ਅਕਾਲੀ ਦਲ ਦੇ ਵਿੱਚ ਇਸ ਵਕਤ ਪੱਤਾ ਵੀ ਨਹੀਂ ਹਿਲਦਾ, ਉਹ ਇੱਥੋਂ ਦੇ ਵੱਡੇ ਲੀਡਰ ਰਹੇ ਨੇਗੇ। ਇੰਨੇ ਵੱਡੇ ਵੱਡੇ ਲੀਡਰਾਂ ਦੇ ਹੋਣ ਦੇ ਬਾਵਜੂਦ ਸਰਦੂਲਗੜ੍ਹ ਹਲਕਾ ਆਪਣੇ ਵਿਕਾਸ ਦੇ ਲਈ ਤਰਸ ਰਿਹਾ। 2027 ਦੀਆਂ ਚੋਣਾਂ ਦੇ ਵਿੱਚ ਫੇਰ ਇੱਥੋਂ ਸ਼ਾਇਦ ਅਜੀਤ ਇੰਦਰ ਸਿੰਘ ਮੋਫਰ ਹੋਰਾਂ ਦਾ ਪੁੱਤਰ ਬਿਕਰਮਜੀਤ ਸਿੰਘ ਮੋਫਰ ਅਤੇ ਬਲਵਿੰਦਰ ਸਿੰਘ ਭੂੰਦੜ ਹੋਰਾਂ ਦਾ ਪੁੱਤਰ ਦਲਰਾਜ ਭੂੰਦੜ ਅਤੇ ਸ਼ਾਇਦ ਗੁਰਪ੍ਰੀਤ ਬਨਾਲੀ ਇੱਥੋਂ ਦੁਬਾਰਾ ਟਿਕਟ ਲੈਣ ਦੇ ਵਿੱਚ ਕਾਮਯਾਬ ਰਹਿਣਗੇ ਅਤੇ ਤਿਕੋਣਾ ਮੁਕਾਬਲਾ ਦੇਖਣ ਨੂੰ ਮਿਲੂਗਾ। ਅਤੇ ਜਿਸ ਹਿਸਾਬ ਦੇ ਨਾਲ ਰਾਜਨੀਤੀ ਸਰਗਰਮ ਹੈ, ਅਤੇ ਦੇਖੋ ਆਉਂਦੇ ਸਮਿਆਂ ਦੇ ਵਿੱਚ ਸਰਦੂਲਗੜ੍ਹ ਸੀਟ ਦੇ ਕੀ ਹਾਲਾਤ ਹੋਣਗੇ। ਸਾਡੀ ਇਹਨਾਂ ਮੁੱਦਿਆਂ ਦੇ ਉੱਪਰ ਨਜ਼ਰ ਬਣੀ ਰਹੂ, ਕਿਉਂਕਿ ਅਸੀਂ ਆਪ ਖੁਦ ਰਾਜਨੀਤੀ ਦੇ ਵਿੱਚ ਇੰਟਰਸਟ ਰੱਖਦੇ ਹਾਂ। ਹਰ ਵਕਤ ਰਾਜਨੀਤੀ ਦੇ ਨਾਲ ਸੰਬੰਧਿਤ ਦੇਸ਼ ਵਿਦੇਸ਼ ਦੁਨੀਆ ਦੇ ਵਿੱਚ ਜਿੰਨੀਆਂ ਵੀ ਘਟਨਾਵਾਂ ਵਾਪਰਦੀਆਂ ਨੇਗੀਆਂ, ਉਹਨਾਂ ਨੂੰ ਨੋਟ ਕਰਦੇ ਰਹਿੰਦੇ ਹਾਂ। ਅਤੇ ਹੁਣ ਲਗਭਗ 14-15 ਮਹੀਨੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਹਲਚਲ ਦੀਆਂ ਰਹਿ ਗਈਆਂ। 6 ਮਹੀਨਿਆਂ ਬਾਅਦ ਪੰਜਾਬ ਦੇ ਵਿੱਚ ਸ਼ਾਇਦ ਚੋਣਾਂ ਦਾ ਬਿਗਲ ਵੱਜ ਜਾਊਗਾ ਅਤੇ ਉਦੋਂ ਤੱਕ ਅਸੀਂ ਲਗਭਗ 117 ਦੇ 117 ਜਿਹੜੇ ਹਲਕੇ ਨੇਗੇ, ਉਹਨਾਂ ਨੂੰ ਕਵਰ ਕਰ ਲਵਾਂਗੇ। ਅਗਲੇ ਹਫਤੇ ਇੱਕ ਨਵੇਂ ਹਲਕੇ ਦੇ ਨਾਲ ਅਸੀਂ ਤੁਹਾਡੇ ਸਨਮੁਖ ਹਾਜ਼ਰ ਹੋਵਾਂਗੇ। ਅਗਲਾ ਹਲਕਾ ਹੋਵੇਗਾ ਮਾਨਸਾ, ਜਿੱਥੋਂ ਇਸ ਵਕਤ ਰਾਜਨੀਤੀ ਦਾ ਦੰਗਲ ਆ ਜਿਹੜਾ ਬਹੁਤ ਜ਼ਿਆਦਾ ਇੰਟਰਸਟਿੰਗ ਹੈ। ਜੇਕਰ ਸਾਡੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਮਾਨਸਾ ਦੇ ਕੋਈ ਰੌਚਕ ਤੱਤ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ, ਜੇ ਕੋਈ ਐਸਾ ਮੁੱਦਾ ਹੈ ਜਿਹੜਾ ਤੁਸੀਂ ਚਾਹੁੰਦੇ ਹੋ ਕਿ ਇਹ ਅਸੀਂ ਵੀਡੀਓ ਦੇ ਵਿੱਚ ਜ਼ਰੂਰ ਬੋਲੀਏ, ਤਾਂ ਤੁਸੀਂ ਜ਼ਰੂਰ ਸਾਨੂੰ ਮੈਸੇਜ ਰਾਹੀਂ, ਮੇਲ ਰਾਹੀਂ ਉਹ ਮੁੱਦਾ ਭੇਜੋ, ਤਾਂ ਕਿ ਅਸੀਂ ਵੀਡੀਓ ਦੇ ਵਿੱਚ ਤੁਹਾਡਾ ਮੁੱਦਾ ਚੱਕ ਸਕੀਏ। ਇੱਕ ਸੀਰੀਜ਼ ਅਸੀਂ ਇਸ ਪ੍ਰੋਗਰਾਮ ਦੇ ਨਾਲ ਨਾਲ ਹੋਰ ਸਟਾਰਟ ਕੀਤੀ ਵੀ ਹੈ, ਉਹ ਹੈਗੀ ਹੈ ਕਿ ਲਗਭਗ ਪੰਜਾਬੀ ਦੀਆਂ 200 ਬਹੁਤ ਮਸ਼ਹੂਰ ਕਿਤਾਬਾਂ ਦੇ ਅਸੀਂ ਰਿਵਿਊ ਕਰਦੇ ਹਾਂ। ਉਹ ਰਿਵਿਊ ਪੰਜਾਬੀ ਦਾ ਲੇਖਕ ਮਾਸਟਰ ਗੁਰਮੀਤ ਸਿੰਘ ਆਹਲੂਵਾਲੀਆ ਕਰਦਾ ਗਾ। ਲਗਭਗ 5 ਤੋਂ 7 ਮਿੰਟਾਂ ਦੀ ਉਹ ਵੀਡੀਓ ਹੁੰਦੀ ਹੈ। ਉਹ ਵੀ ਅਸੀਂ ਸਾਡੇ The Punjabi News Paper ਦੇ ਉੱਪਰ ਉਹਦੀਆਂ ਵੀਡੀਓ ਆਏ ਹਫ਼ਤੇ ਅਪਡੇਟ ਕਰਦੇ ਹਾਂ। ਕਿਤਾਬਾਂ ਦੇ ਨਾਲ ਜੁੜਨ ਦੇ ਲਈ ਉਹ ਸੀਰੀਜ਼ ਵੀ ਦੇਖੋ, ਇਹ ਸੀਰੀਜ਼ ਵੀ ਦੇਖੋ। ਆਉਂਦੇ ਸਮਿਆਂ ਦੇ ਵਿੱਚ ਅਸੀਂ ਦੋ ਚਾਰ ਰਾਜਨੀਤੀ ਤੋਂ ਹਟ ਕੇ ਸਪੋਰਟਸ ਦੇ ਨਾਲ ਸੰਬੰਧਿਤ ਜਾਂ ਬੱਚਿਆਂ ਦੇ ਭਵਿੱਖ ਦੇ ਨਾਲ ਸੰਬੰਧਿਤ ਸੀਰੀਜ਼ ਸਟਾਰਟ ਕਰ ਰਹੇ ਹਾਂ। ਤੁਸੀਂ ਸਾਡਾ ਹਿੱਸਾ ਬਣੋ ਅਤੇ ਸਾਡੇ ਨਾਲ ਜੁੜੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ। ਸ਼ੁਕਰੀਆ ਜੀ।